ਵੀ ਆਹ ਬਾਈ ਨੇ ਨਾ ਕਿਲ੍ਹਾ ਰਾਏਪੁਰ ਖੇਡਾਂ ਤੇ ਆਪਦੇ ਕੰਨ ਨਾਲ 95 500 ਵੇਟ ਚੱਕਤਾ, ਕੰਨ ਨਾਲ 95 500 ਕਿਲੋ। ਬਾਈ ਦਾ ਵਰਲਡ ਰਿਕਾਰਡ ਤੋੜਿਆ ਹੈ। ਬਾਈ ਦਾ ਨਾਮ ਅਮਰੀਕ ਆ, ਲੁਧਿਆਣੇ ਤੋਂ ਆ ਬਾਈ। ਰਿਕਾਰਡ ਤੋੜਤਾ ਬਾਈ ਨੇ, 95 500 ਆਪਦੇ ਕੰਨ ਨਾਲ ਚੱਕਤਾ ਬਾਈ ਦਾ ਯਾਰ। ਦੇਖੋ ਤੁਸੀਂ ਕਿੰਨੀ ਬੰਦੇ ਦੇ ਵਿੱਚ ਨਾ ਉਹ ਹੈਗੀ ਆ ਕਲਾ। ਦੇਖ ਲਓ, ਸਕੰਜਾ ਜਿਹਾ ਫਿੱਟ ਕਰਕੇ ਕਿੰਨਾ ਟਾਈਟ ਕਰੀ ਜਾਂਦਾ ਬਾਈ। ਆਪਣੇ ਕੋਈ ਕੰਨ ਤੇ ਚੁੰਡੀ ਭਰ ਦੇਵੇ, ਕਿੰਨੀ ਤਕਲੀਫ ਹੁੰਦੀ ਆ। 95 500 ਕਿਲੋ ਵੇਟ ਆ, ਦੇਖ ਲਓ, ਰੱਸੀ ਪਾ ਕੇ, ਥੱਲੇ ਕੁੰਡੀ ਪਾ ਕੇ ਕੰਨ ਨਾਲ ਚੱਕਤਾ ਯਾਰ। ਵੀਡੀਓ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਕਮੈਂਟਾਂ ਦੇ ਵਿੱਚ ਬਾਈ ਤੀਕਰ ਸਪੋਰਟ ਕਰੋ, ਕਮੈਂਟਾਂ ਦੇ ਵਿੱਚ ਬਾਈ ਤੀਕਰ ਵੀਡੀਓ ਪਹੁੰਚਣੀ ਚਾਹੀਦੀ।
ਲਓ ਜੀ, ਕੰਨ ਦੇ ਨਾਲ ਚੱਕਤਾ।
ਆਹ ਦੇਖ ਲਓ ਤੁਹਾਡੇ ਸਾਹਮਣੇ 95 500 ਕਿਲੋ ਵਰਲਡ ਰਿਕਾਰਡ ਤੋੜਿਆ ਹੋਇਆ। ਬਾਈ ਦਾ ਨਾਮ ਅਮਰੀਕ ਆ, ਲੁਧਿਆਣੇ ਤੋਂ ਆ ਬਾਈ, ਕਿਲ੍ਹਾ ਰਾਏਪੁਰ ਖੇਡਾਂ ਤੇ ਆਏ।
ਪਹਿਲੇ ਹੀ ਆ ਗਿਆ।
25 ਦੀ ਵੀਡੀਓ ਹੈ ਇਹ, 2025 ਦੀ।
ਸਾਹਿਬ ਪ੍ਰਧਾਨ।
ਕਮਾਲ ਕਰਤੀ ਯਾਰ ਬਾਈ ਨੇ।
ਸੁਸਾਇਟੀ।
ਹੌਸਲਾ ਅਫਜ਼ਾਈ ਕਰੋ ਬਾਈ ਦੀ, ਵੱਧ ਤੋਂ ਵੱਧ ਸਪੋਰਟ ਕਰੋ।
ਸੁਰਿੰਦਰ ਜੀ ਵੱਲੋਂ।
ਵਰਲਡ ਰਿਕਾਰਡ ਤੋੜਿਆ ਬਾਈ।